ਸਾਡਾ ਹੱਕ, ਠੇਕੇਦਾਰ ਸਾਹਿਬ ਮੁਰਦਾਬਾਦ, ਠੇਕੇਦਾਰ।
ਤੇ ਜੇ ਅਸੀਂ ਐਸਐਮ ਕੋ ਜਾਂਦੇ ਹਾਂ ਤੇ ਉਹ ਸਾਨੂੰ ਕਹਿ ਰਿਹਾ ਵੀ ਸਾਡੇ ਕੋਲ ਕੋਈ ਮਤਲਬ ਬੈਲੈਂਸ ਹੈ ਨਹੀਂ ਆ ਵੀ ਜਿਹੜਾ ਤੁਹਾਨੂੰ ਤਨਖਾਹਾਂ ਦੇ ਸਕੀਏ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ।
ਅਸੀਂ ਇੰਨੇ ਚਿਰ ਤੋਂ ਕੰਮ ਕਰ ਰਹੇ ਹਾਂ ਤੇ ਹੁਣ ਸਾਨੂੰ ਇਹ ਕਹਿ ਰਿਹਾ ਵੀ ਦੋ ਦਿਨ ਹੋਰ ਕਿਤੇ, ਜੇ ਆਪਾਂ ਕਿਤੇ ਹੋਰ ਕੰਮ ਕਰਦੇ ਹਾਂ, ਸਾਨੂੰ ਉਹ ਦੋ ਦਿਨ ਬਾਅਦ ਵਿੱਚ ਛੁੱਟੀ ਦੇਵੇਗਾ।
ਠੇਕੇਦਾਰ ਮੁਰਦਾਬਾਦ, ਐਸਐਮ ਸਾਹਿਬ ਮੁਰਦਾਬਾਦ।
ਅ, ਜਿਹੜਾ ਇਹਨਾਂ ਦਾ ਪਰ ਮੰਥ ਦਾ ਸਾਨੂੰ ਬਜਟ ਜਿਹੜਾ ਬਿੱਲ ਆਉਂਦਾ, ਬਜਟ ਤਾਂ ਅਸੀਂ ਯੂਜ਼ਰ ਚਾਰजेस ਚੋਂ ਨਿਕਾਲਣਾ ਹੁੰਦਾ ਹੈ, ਇੱਕ ਲੱਖ ਤਰਤਾਲੀ ਹਜ਼ਾਰ।
ਕਿੰਨੇ ਪਰਸੈਂਟ ਨੇ?
ਅੱਠ ਪਰਸੈਂਟ।
ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ।
ਸਰ, ਸਾਨੂੰ ਪਹਿਲੇ ਬਿਆਸੀ ਸੌ ਦਿੰਦੇ ਹੁੰਦੇ ਸੀ, ਅਕਾਊਂਟ ਵਿੱਚ ਬਿਆਸੀ ਸੌ ਪਾਉਂਦੇ ਸੀ, ਉਹਦੇ ਵਿੱਚੋਂ ਸਰ ਬਾਈ ਸੌ ਰੁਪਿਆ ਜਿਹੜਾ ਵਾਪਸ ਲੈ ਲੈਂਦੇ ਸੀ।
ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਠੇਕੇਦਾਰ।
ਕਹਿੰਦਾ ਸਾਨੂੰ ਚੈੱਕ ਨਹੀਂ ਮਿਲਦਾ, ਸਰਕਾਰ ਦਿੰਦੀ ਨਹੀਂ ਸਾਨੂੰ, ਪੈਸੇ ਨਹੀਂ ਦਿੰਦੀ। ਤੇ ਠੇਕੇਦਾਰ ਕਹਿੰਦਾ ਮੈਨੂੰ ਚੈੱਕ ਨਹੀਂ ਮਿਲਦਾ, ਮੈਂ ਕਿੱਥੋਂ ਪਾਵਾਂ?
ਮੁਰਦਾਬਾਦ, ਐਸਐਮਓ ਸ਼ਾਲੂ ਮੁਰਦਾਬਾਦ, ਐਸਐਮਓ।
ਘਰ ਵਾਲੇ ਸਾਡੇ ਸਿਰ ਦੇ ਨਹੀਂ ਹੈਗੇ ਤੇ ਅਸੀਂ ਹੁਣ ਦੋ ਹਜ਼ਾਰ ਦੋ ਦੇ ਕੰਮ ਕਰਦੇ, ਅਸੀਂ ਬਾਹਰ ਕੰਮ ਕਿੱਥੇ ਕਰੀਏ ਜਾ ਕੇ?
ਮੁਰਦਾਬਾਦ, ਗੁਰਪ੍ਰੀਤ ਸਿੰਘ ਮੁਰਦਾਬਾਦ, ਗੁਰਪ੍ਰੀਤ ਸਿੰਘ ਮੁਰਦਾਬਾਦ, ਠੇਕੇਦਾਰ।
ਸਰ, ਮੇਰਾ ਨਾਮ ਰਿੰਕੂ ਹੈ ਤੇ ਸਰ ਅਸੀਂ ਇਸ ਹਸਪੀਟਲ ਦੇ ਵਿੱਚ ਸਫਾਈ ਸੇਵਕ ਹਾਂ ਤੇ ਸਾਨੂੰ ਬਾਰਾਂ ਸਾਲਾਂ ਬਾਰਾਂ ਮਹੀਨਿਆਂ ਦੇ ਵਿੱਚ ਕੋਈ ਪੈਸਾ ਨਹੀਂ ਮਿਲ ਰਿਹਾ। ਤੇ ਜੇ ਅਸੀਂ ਐਸਐਮ ਕੋ ਜਾਂਦੇ ਹਾਂ ਤੇ ਉਹ ਸਾਨੂੰ ਕਹਿ ਰਿਹਾ ਵੀ ਸਾਡੇ ਕੋਲ ਕੋਈ ਮਤਲਬ ਬੈਲੈਂਸ ਹੈ ਨਹੀਂ ਆ ਵੀ ਜਿਹੜਾ ਤੁਹਾਨੂੰ ਤਨਖਾਹਾਂ ਦੇ ਸਕੀਏ। ਤੇ ਠੇਕੇਦਾਰ ਸਾਨੂੰ ਆਂਦਾ ਹੈ ਵੀ ਮੈਨੂੰ ਹਸਪਤਾਲ ਵਾਲੇ ਚੈੱਕ ਦੇਣਗੇ ਤੇ ਮੈਂ ਫਿਰ ਤਨਖਾਹਾਂ ਤੁਹਾਨੂੰ ਪਾ ਸਕਦਾ, ਨਹੀਂ ਤੇ ਤੁਸੀਂ ਆਪਣੇ ਕੰਮ ਦਾ ਕਿਤੇ ਹੋਰ ਇੰਤਜ਼ਾਮ ਕਰ ਲਓ। ਤੇ ਇਸ ਲਈ ਮੈਂ ਬੰ- ਮੈਂ ਰੱਖ ਨਹੀਂ ਸਕਦਾ, ਤੁਸੀਂ ਦੋ ਦਿਨ ਹੋਰ ਕਿਤੇ ਕੰਮ ਕਰ ਲਓ ਤੇ ਦੋ ਦਿਨ ਇੱਥੇ ਕੰਮ ਕਰ ਲਓ। ਦੇਖੋ ਸਰ, ਅਸੀਂ ਇੰਨੇ ਚਿਰ ਤੋਂ ਕੰਮ ਕਰ ਰਹੇ ਹਾਂ ਤੇ ਹੁਣ ਸਾਨੂੰ ਇਹ ਕਹਿ ਰਹੇ ਆ ਵੀ ਦੋ ਦਿਨ ਹੋਰ ਕਿਤੇ, ਜੇ ਆਪਾਂ ਕਿਤੇ ਹੋਰ ਕੰਮ ਕਰਦੇ ਹਾਂ, ਸਾਨੂੰ ਉਹ ਦੋ ਦਿਨ ਬਾਅਦ ਵਿੱਚ ਛੁੱਟੀ ਦੇਵੇਗਾ ਜਾਂ ਇਹ ਸਾਨੂੰ ਦੋ ਦਿਨ ਦੀ ਛੁੱਟੀ ਦੇਣਗੇ? ਪੈਸਾ ਤੇ ਸਾਨੂੰ ਅੱਗੇ ਨਹੀਂ ਕੋਈ ਦੇਣ ਡਿਆ। ਸਾਨੂੰ ਇਹ ਕਹਿੰਦੇ ਆ ਵੀ ਤੁਸੀਂ ਕੰਮ ਕਰੋ ਨਾ ਕਰੋ, ਜਿੱਥੇ ਜਾਣਾ ਤੁਸੀਂ ਭੱਜ ਲਓ, ਸਾਡੇ ਕੋਲ ਪੈਸਾ ਕੋਈ ਨਹੀਂ ਆ ਵੀ ਜਿਹੜਾ ਅਸੀਂ ਤੁਹਾਨੂੰ ਪੈਸਾ ਦੇ ਸਕੀਏ। ਸਰ, ਦੋ ਹਜ਼ਾਰ ਦੋ ਤੋਂ ਅਸੀਂ ਜੌਬ ਕਰਦੇ ਹਾਂ ਤੇ ਦੋ ਹਜ਼ਾਰ ਚੌਵੀ ਹੋ ਗਿਆ ਸਾਨੂੰ ਜੌਬ ਕਰਦਿਆਂ ਨੂੰ। ਸਰ, ਪਹਿਲੀਆਂ ਸਰਕਾਰਾਂ ਆਈਆਂ, ਕੋਈ ਇਹੋ ਜਿਹਾ ਵੀ ਨ- ਨੌਬਤ ਨਹੀਂ ਆਈ ਤਨਖਾਹਾਂ ਦੀ। ਤੇ ਸਰ, ਜਦੋਂ ਦੀ ਇਹ ਸਰਕਾਰ ਆਈ ਆ ਤੇ ਸਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ। ਤੇ ਸਾਨੂੰ ਇਹ ਐਸਐਮ ਇਹੋ ਗੱਲ ਕਹਿੰਦੇ ਪਏ ਆ ਵੀ ਸਾਨੂੰ ਸਰਕਾਰ ਜਿਹੜੀ ਆ ਚੈੱਕ ਨਹੀਂ ਦੇ ਰਹੀ ਤੇ ਆਪਾਂ ਕੋਲ ਪੈਸਾ ਨਹੀਂ ਹੈਗਾ ਜਿਹੜਾ ਤੁਹਾਨੂੰ ਦੇ ਸਕੀਏ। ਤੇ ਇਸ ਲਈ ਸਾਨੂੰ ਸਰ ਪੈਸਾ ਸਾਨੂੰ ਇਹ ਧਰਨੇ ਤੇ ਬਹਿਣਾ ਪਿਆ ਵਾ, ਸਾਡੀ ਮਜਬੂਰੀ ਆ। ਦੇਖੋ, ਅਸੀਂ ਵੀ ਪਰਿਵਾਰ ਵਾਲੇ ਆ ਤੇ ਅਸੀਂ ਵੀ ਪਰਿਵਾਰ ਪਾਲਣਾ ਆਏ ਆ। ਦੱਸੋ, ਇਹੋ ਹੀ ਅਸੀਂ ਸਰ ਕਮਾਉਣਾ, ਇਹੋ ਹੀ ਖਾਣਾ ਵਾ, ਤੇ ਇਸ ਲਈ ਸਰ ਸਾਨੂੰ ਇਹ ਕਦਮ ਚੁੱਕਣਾ ਪਿਆ ਵਾ।
ਪਹਿਲਾਂ ਕਿੰਨੀ ਤਨਖਾਹ ਸੀ ਤੁਹਾਡੀ?
ਸਰ, ਸਾਨੂੰ ਪਹਿਲੇ ਬਿਆਸੀ ਸੌ ਦਿੰਦੇ ਹੁੰਦੇ ਸੀ, ਅਕਾਊਂਟ ਵਿੱਚ ਬਿਆਸੀ ਸੌ ਪਾਉਂਦੇ ਸੀ, ਉਹਦੇ ਵਿੱਚੋਂ ਸਰ ਬਾਈ ਸੌ ਰੁਪਈਆ ਜਿਹੜਾ ਵਾਪਸ ਲੈ ਲੈਂਦੇ ਸੀ।
ਕੌਣ ਲੈਂਦਾ ਸੀ ਵਾਪਸ?
ਸਰ ਠੇਕੇਦਾਰ।
ਉਹ ਕਿਉਂ?
ਸਰ, ਇਹ ਨਹੀਂ ਸਾਨੂੰ ਪਤਾ ਵੀ ਉਹ ਕਾਹਤੋਂ ਲੈਂਦਾ ਇਹ ਤੇ, ਲੇਕਿਨ ਸਰ ਬਾਅਦ 'ਚ ਸਾਨੂੰ ਬਾਅਦ ਵਿੱਚ ਹੁਣ ਸਾਡਾ ਸਿੱਧਾ ਅਕਾਊਂਟ 'ਚ ਸਾਡੀ ਪੂਰੀ ਪੂਰੀ ਸਾਢੇ ਛੇ ਹਜ਼ਾਰ ਹੀ ਪਾਉਂਦੇ ਆ ਤੇ ਸਾਢੇ ਛੇ ਹਜ਼ਾਰ ਦੇ ਵਿੱਚੋਂ ਐਸਐਮ ਸਾਨੂੰ ਇਹ ਆਂਦੇ ਆ ਵੀ ਤੁਸੀਂ ਸਾਡੇ ਕੋਲ ਪੈਂਤੀ ਸੌ 'ਚ ਰਹੋ।
ਅੱਛਾ ਅੱਛਾ ਅੱਛਾ।
ਤੇ ਸਰ ਹੁਣ ਦੱਸੋ ਵੀ ਛੇ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੋਣ ਡਿਆ ਤੇ ਪੈਂਤੀ ਸੌ ਨਾਲ ਗੁਜ਼ਾਰਾ ਹੋ ਜਾਊਗਾ?
ਹੂੰ ਹੂੰ ਹੂੰ
ਤੇ ਇਸ ਲਈ ਸਰ ਹੁਣ ਅਸੀਂ ਇਹ ਸਾਨੂੰ ਕਦਮ ਚੁੱਕਣਾ ਪਿਆ ਵਾ।
ਹੂੰ, ਕੀ ਮੰਗ ਕਰਦੇ ਹੋ?
ਸਰ ਸਾਨੂੰ ਮੰਗ ਹੈ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਸਾਡੀ ਪੇਮੈਂਟ ਜਿਹੜੀ ਆ ਸਾਨੂੰ ਮਿਲੀ ਜਾਵੇ।
ਕਿਉਂ ਪ੍ਰੋਟੈਸਟ ਕਰ?
ਮੇਰਾ ਨਾਮ ਕਾਂਤਾ।
ਹਾਂਜੀ।
ਸਾਨੂੰ ਨਾ ਕੋਈ ਤਨਖਾਹ ਮਿਲ ਰਹੀ ਆ, ਸਗੋਂ ਸਾਨੂੰ ਧਮਕੀ ਦਿੱਤੀ ਜਾ ਰਹੀ ਆ ਕਿ ਤੁਹਾਨੂੰ ਕੱਢ ਦੇਣਾ ਵਾ, ਕੱਢ ਦਿੱਤਾ ਜਾਵੇਗਾ। ਨਾ ਸਾਨੂੰ ਕੋਈ ਫੰਡ, ਨਾ ਸਾਨੂੰ ਕੋਈ ਪੱਕੇ ਕਰਨ ਡਿਆ, ਨਾ ਸਾਨੂੰ ਕੋਈ ਤਨਖਾਹ ਮਿਲ ਰਹੀ, ਨਾ ਸਾਨੂੰ ਫੰਡ ਮਿਲ ਰਿਹਾ।
ਹੂੰ। ਕਿੰਨੇ ਸਮੇਂ ਦੀ ਤਨਖਾਹ ਨਹੀਂ ਮਿਲੀ?
ਦੋ ਹਜ਼ਾਰ ਦੋ ਦੇ।
ਅੱਛਾ, ਦੋ ਹਜ਼ਾਰ ਦੋ ਦੇ ਲੱਗੇ।
ਹਾਂਜੀ, ਪੰਦਰਾਂ ਮਹੀਨੇ।
ਤਨਖਾਹ ਕਿੰਨਾ ਸਮਾਂ ਹੋ ਗਿਆ ਨਹੀਂ ਮਿਲੀ? ਕਿਉਂ, ਤਨਖਾਹ ਡੱਕਣ ਦਾ ਕਾਰਨ ਕੀ ਦੱਸਿਆ ਜਾ ਰਿਹਾ?
ਤਨਖਾਹ ਕਹਿੰਦੇ ਪੈਸਾ ਨਹੀਂ ਪਿੱਛੇ ਆ ਰਿਹਾ, ਤੁਹਾਨੂੰ ਕਿੱਥੋਂ ਦਈਏ? ਸਰਕਾਰ ਕੋਲ ਪੈਸਾ ਨਹੀਂ ਹੈਗਾ, ਤੁਹਾਨੂੰ ਕਿੱਥੋਂ ਦਈਏ?
ਤੁਹਾਨੂੰ ਰੱਖਿਆ ਠੇਕੇਦਾਰ ਨੇ ਸੀ?
ਹਾਂਜੀ।
ਠੇਕੇਦਾਰ ਕੀ ਆਂਦਾ ਹੁਣ?
ਠੇਕੇਦਾਰ ਕਹਿੰਦਾ ਵੀ ਦੋ ਦਿਨ ਕੰਮ ਇੱਥੇ ਕਰੋ ਤੇ ਇੱਕ ਦਿਨ ਬਾਹਰ ਕਰੋ।
ਠੇਕੇਦਾਰਾਂ ਦਾ ਐਸਐਮਓ ਸਾਹਿਬ।
ਕੀ ਕਾਰਨ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ।
ਕੀ ਕਾਰਨ ਹੈ?
ਕਹਿੰਦੇ ਸਾਨੂੰ ਚੈੱਕ ਨਹੀਂ ਮਿਲਦਾ, ਸਰਕਾਰ ਦਿੰਦੀ ਨਹੀਂ ਸਾਨੂੰ ਪੈਸੇ ਨਹੀਂ ਦਿੰਦੀ।
ਹੂੰ।
ਤੇ ਠੇਕੇਦਾਰ ਕਹਿੰਦਾ ਮੈਨੂੰ ਚੈੱਕ ਨਹੀਂ ਮਿਲਦਾ, ਮੈਂ ਕਿੱਥੋਂ ਪਾਵਾਂ?
ਕਿੰਨਾ ਸਮਾਂ ਹੋ ਗਿਆ ਇੱਥੇ ਨੌਕਰੀ ਕਰਦੇ ਹੋ?
ਸਾਨੂੰ ਦੋ ਹਜ਼ਾਰ ਦੋ ਦੇ। ਹਾਂਜੀ।
ਕਿੰਨੀ ਤਨਖਾਹ ਸੀ ਤੁਹਾਡੀ ਪਹਿਲਾਂ?
ਪਹਿਲਾਂ ਸਾਨੂੰ ਮਿਲਦੀ ਸੀ ਬਾਈ ਸੌ, ਬਾਈ ਹਜ਼ਾਰ, ਬਾਈ ਹਜ਼ਾਰ ਮਿਲਦੀ, ਬਾਈ ਹਜ਼ਾਰ, ਬਿਆਸੀ ਸੌ,
ਹੂੰ।
ਅੱਠ ਹਜ਼ਾਰ ਦੋ ਸੌ ਕਹਿ ਦੇ।
ਅੱਠ ਹਜ਼ਾਰ ਦੋ ਸੌ।
ਅੱਛਾ ਜੀ, ਤੇ ਹੁਣ ਕਿੰਨੀ ਮਿਲਦੀ ਹੈ?
ਹਾਂਜੀ। ਹੁਣ ਸਾਨੂੰ ਸਾਢੇ ਛੇ।
ਅੱਛਾ ਜੀ, ਤੇ ਹੁਣ ਤਨਖਾਹ ਡੱਕਣ ਦਾ ਕਾਰਨ ਕੀ ਦੱਸਿਆ ਜਾ ਰਿਹਾ?
ਡੱਕਣ ਦਾ ਇਹੋ ਵੀ ਕਹਿੰਦੇ ਵੀ ਐਸਐਮ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਤਾਂ ਨਹੀਂ ਪਾਉਂਦੇ।
ਹੂੰ।
ਹਾਂਜੀ।
ਕੀ ਕਿਹਾ ਗਿਆ ਤੁਹਾਨੂੰ ਕਿ ਨੌਕਰੀ ਛੱਡ ਦਿਓ?
ਹਾਂਜੀ, ਕਹਿੰਦੇ ਵੀ ਅਸੀਂ ਆਪੇ ਹੋਰ ਕਿਸੇ ਕੋਲ ਕੰਮ ਕਰਾ ਲਾਂਗੇ ਦਿਹਾੜੀ ਤੇ ਲਿਆ ਕੇ ਤੇ ਅਸੀਂ।
ਨਾਮ ਹੈ ਤੁਹਾਡਾ, ਕੀ ਕਾਰਨ ਹੈ ਜਿਹੜਾ ਇੱਥੇ ਤੁਸੀਂ ਅੱਜ ਰੋਸ ਮੁਜ਼ਾਹਰਾ ਕਰ ਰਹੇ ਹੋ?
ਬਲਵਿੰਦਰ ਕੌਰ। ਬਲਵਿੰਦਰ ਕੌਰ ਭਾਜੀ, ਦੋ ਹਜ਼ਾਰ ਦੋ ਤੋਂ ਅਸੀਂ ਕੰਮ ਕਰ ਰਹੇ ਹਾਂ।
ਹੂੰ।
ਪਹਿਲੀਆਂ ਸਰਕਾਰਾਂ ਸਾਨੂੰ ਪੈਸੇ ਦਿੰਦੀਆਂ ਰਹੀਆਂ, ਪਚਾਸੀ ਸੌ ਰੁਪਈਆ ਮਿਲਦਾ ਸੀ। ਉਹਦੇ ਵਿੱਚੋਂ ਸਾਡੇ ਕੋਲੋਂ ਹੱਥੋਂ ਲਏ ਜਾਂਦੇ ਸੀਗੇ ਬਾਈ ਸੌ ਰੁਪਈਆ ਵਾਪਸ ਸਾਡੇ ਕੋਲੋਂ ਹੱਥੋਂ ਲੈਂਦੇ ਸੀ। ਸਾਨੂੰ ਸਾਢੇ ਛੇ ਹਜ਼ਾਰ ਰੁਪਈਆ ਉਦੋਂ ਮਿਲਦਾ ਰਿਹਾ। ਕਿੰਨੇ ਬਣਦੇ ਬਾਕੀ? ਸਾਢੇ ਛੇ।
ਫੰਡ ਫੰਡ ਕਟਿਆ ਜਾਂਦਾ ਕਿ ਦੋ ਬਾਈ ਸੌ ਰੁਪਏ ਤੁਹਾਡਾ ਫੰਡ ਕਟਿਆ ਜਾਂਦਾ ਸੀ,
ਨਹੀਂ ਨਹੀਂ, ਸਾਨੂੰ ਇਹੀ ਕਿਹਾ ਸੀ ਵੀ ਫੰਡ ਕੱਟੀ ਜਾਊਗੀ ਤੁਹਾਡੀ, ਹਜ਼ਾਰ ਰੁਪਈਆ ਤੁਹਾਡਾ ਪਿਆ ਕਰੂਗਾ, ਹਜ਼ਾਰ ਸਾਡਾ ਪਿਆ ਕਰੂਗਾ, ਤੁਹਾਡੀ ਅਸੀਂ ਬਾਈ ਸੌ ਰੁਪਈਆ ਜਿਹੜਾ ਵਗਾ ਇਹ ਤੁਹਾਡੀ ਫੰਡ ਇਕੱਠੀ ਹੋ ਜਾਏਗੀ।
ਉਹ ਵੀ ਨਹੀਂ ਮਿਲਦਾ।
ਅੱਜ ਤੱਕ ਸਾਨੂੰ ਕੋਈ ਫੰਡ ਨਹੀਂ ਮਿਲੀ। ਉਤੋਂ ਆਹ ਸਰਕਾਰ ਜਦੋਂ ਦੀ ਆ ਗਈ ਆ, ਸਾਲ ਹੋ ਗਿਆ, ਸਾਨੂੰ ਇਹ ਤਨਖਾਹ ਜਿਹੜੀ ਸਾਢੇ ਛੇ ਹਜ਼ਾਰ ਸੀ, ਇਹ ਵੀ ਨਹੀਂ ਮਿਲ ਰਿਹਾ। ਇਹਦੇ ਵਿੱਚੋਂ ਸਾਨੂੰ ਮੁੜ ਕੇ ਹੁਣ ਕਹਿ ਦਿੱਤਾ ਵੀ ਤੁਸੀਂ ਆਪਣਾ ਕੰਮ ਕਰ ਸਕਦੇ ਜੇ ਬਾਹਰ ਜਾ ਕੇ, ਇੱਥੇ ਤੁਹਾਨੂੰ ਸਾਡੇ ਕੋਲ ਪੈਸਾ ਨਹੀਂ ਹੈਗਾ, ਸਰਕਾਰ ਪੈਸਾ ਨਹੀਂ ਦੇ ਰਹੀ ਤੇ ਤੁਸੀਂ ਆਪਣਾ ਕੰਮ ਕਰੋ ਕਿਤੇ ਬਾਹਰ ਜਾ ਕੇ। ਤੇ ਸਾਡਾ ਹੱਕ ਸਾਨੂੰ ਦਿੱਤਾ ਜਾਵੇ। ਸਾਡੇ ਬੱਚੇ ਅਮਲੀ, ਘਰ ਵਾਲੇ ਸਾਡੇ ਸਿਰ ਤੇ ਨਹੀਂ ਹੈਗੇ ਤੇ ਅਸੀਂ ਹੁਣ ਦੋ ਹਜ਼ਾਰ ਦੋ ਦੇ ਕੰਮ ਕਰਦੇ, ਅਸੀਂ ਬਾਹਰ ਕੰਮ ਕਿੱਥੇ ਕਰੀਏ ਜਾ ਕੇ?
ਉਹ ਉਹ ਪ੍ਰੋਟੈਸਟ ਤੇ ਇਸ ਲਈ ਆ ਰਹੇ ਸੀ ਕਿ ਉਹਨਾਂ ਦੀ ਕੁਝ ਤਨਖਾਹਾਂ ਮੇਰੇ ਆਉਣ ਤੋਂ ਪਹਿਲੇ, ਕੋਈ ਦਸ ਕੁ ਮਹੀਨੇ ਦੀ ਤਨਖਾਹਾਂ ਮੇਰੇ ਆਉਣ ਜੁਆਇਨ ਕਰਨ ਤੋਂ ਪਹਿਲਾਂ ਦੀ ਪੈਂਡਿੰਗ ਚੱਲ ਰਹੀਆਂ ਸੀ। ਤੇ ਉਹਦੇ ਵਿੱਚ ਇਹ ਹੈਗਾ ਕਿ ਸਾਡੇ ਹਸਪੀਟਲ ਦੇ ਉੱਤੇ ਆਲਮੋਸਟ ਸਾਢੇ ਚਾਰ ਲੱਖ ਤਨਖਾਹਾਂ ਦਾ ਮਤਲਬ ਕਿ ਬਿੱਲ ਟੋਟਲ ਹੈਗਾ। ਉਹਦੇ ਵਿੱਚ ਵਾਰਡ ਬॉयਜ਼ ਹੈ, ਸਫਾਈ ਕਰਮਚਾਰੀ ਹੈ, ਕੰਪਿਊਟਰ ਆਪਰੇਟਰ ਹੈ, ਮਾਲੀ ਹੈ, ਪਲੰਬਰ ਹੈ, ਇਲੈਕਟ੍ਰੀਸ਼ਨ ਹੈ ਤੇ ਇੱਕ ਅਸੀਂ ਬੰਦਾ ਰੱਖਦੇ ਹਾਂ ਫॉर ਪੋਸਟਮਾਰਟਮ, ਜਿਹੜੀ ਹੈਲਪ ਕਰਦਾ ਹੈ ਡਾਕਟਰਸ ਦੀ ਪੋਸਟਮਾਰਟਮ 'ਚ। ਉਹ ਉਹ ਮਤਲਬ ਕਿ ਇਹ ਸਾਰੇ ਮਿਲਾ ਕੇ ਸਾਡੇ ਨੂੰ ਕਰੀਬ ਕਰੀਬ ਸਵਾ ਚਾਰ ਲੱਖ ਤੋਂ ਲੈ ਕੇ ਸਾਢੇ ਚਾਰ ਲੱਖ ਰੁਪਏ ਦਾ ਮਤਲਬ ਸਾਡੇ ਉੱਤੇ ਤਨਖਾਹਾਂ ਦਾ ਬਿੱਲ ਹੈ। ਹੁਣ ਸਾਨੂੰ ਜਿਹੜੀ ਕਮਾਈ ਹੈ ਉਸ ਹਸਪੀਟਲ ਨੂੰ, ਜਿਹਨੂੰ ਅਸੀਂ ਯੂਜ਼ਰਸ ਚਾਰਜੇਸ ਬੋਲਦੇ ਹਾਂ, ਕਿ ਹਸਪੀਟਲ ਦੀ ਕਮਾਈ ਤਾਂ ਬੇਸਿਕਲੀ ਕਮਾਈ ਉਹਦੀ ਕੁਝ ਹੁੰਦੀ ਤਾਂ ਹੈ ਨਹੀਂ, it's not a business. ਉਹਦੇ ਵਿੱਚ ਹੈ ਕਿ ਜਿਹੜੇ ਛੋਟੇ ਮੋਟੇ ਜਿਵੇਂ ਐਕਸਰੇ ਹੋ ਗਏ, ਈ ਸੀ ਜੀ ਹੋ ਗਈ, ਜੋ ਡਾਕਟਰ ਜੋ ਸਰਕਾਰ ਨੇ ਮਿਨੀਮਲ ਮਤਲਬ ਕਿ ਚਾਰਜੇਸ ਉਹਨਾਂ ਦੇ ਰੱਖੇ ਹੋਏ ਆ, ਉਹਨਾਂ ਨੂੰ ਸਾਰਾ ਅਸੀਂ ਜਦੋਂ ਜਮ੍ਹਾਂ ਕਰਦੇ ਹਾਂ ਤੇ ਸਾਡੇ ਹਸਪੀਟਲ 'ਚ ਪੇਸ਼ੈਂਟਸ ਬਹੁਤ ਹੈ ਸਾਡੇ 'ਚ, ਪਰ the thing is ਕਿ ਚਾਰਜੇਸ ਸਾਡੇ ਕੋਲ ਦੋ ਢਾਈ ਲੱਖ ਹੀ ਹੈ, ਕਿਉਂਕਿ ਸਰਕਾਰ ਵੱਲੋਂ ਕਾਫੀ ਚੀਜ਼ਾਂ ਜਿਵੇਂ ਪੂਰੇ ਤੇ ਪੂਰੇ ਟੈਸਟ ਫ੍ਰੀ ਹੋ ਗਏ, ਉਹ ਕੀਤੇ ਗਏ ਹੈ। ਚਲੋ ਉਹ ਤੇ ਪੇਸ਼ੈਂਟ ਦੀ ਸਹੂਲਤਾਂ ਹੈਗੀਆਂ, ਉਹ ਸਰਕਾਰ ਬਹੁਤ ਵਧੀਆ ਕਰਦੇ ਹੈ ਕਿ ਫ੍ਰੀ ਕਰਦੇ ਹੈ, ਪਰ ਉਹਦੇ ਨਾਲ ਸਾਡੇ ਯੂਜ਼ਰ ਚਾਰਜੇਸ ਜਿਹੜੇ ਹੈ ਨਾ ਆਲ ਓਵਰ ਪੰਜਾਬ ਹੀ ਹਸਪੀਟਲਸ ਦੇ ਘੱਟ ਗਏ ਹੈ। ਫਿਰ ਉਹ ਹੁਣ ਅਸੀਂ ਉੱਚ ਅਧਿਕਾਰੀਆਂ ਨਾਲ ਆਪਣਾ ਗੱਲ ਕਰ ਰਹੇ ਹਾਂ ਕਿ ਇਸ ਚੀਜ਼ ਨੂੰ, ਇਸ ਮਸਲੇ ਨੂੰ ਕਿਸ ਤਰ੍ਹਾਂ ਕਰਾ ਕੀਤਾ ਜਾਏ। ਫਿਲਹਾਲ ਅਸੀਂ ਉਹਨਾਂ ਨੂੰ ਪਿਆਰ ਨਾਲ ਉਹਨਾਂ ਨੂੰ ਬੁਲਾਇਆ ਹੈ, ਉਹ ਸਾਡੇ ਨਾਲ ਸਹਿਮਤ ਹੈਗੇ ਹੈ ਕਿ ਡਾਕਟਰ ਸਾਹਿਬ ਤੁਸੀਂ ਇਹਦਾ ਹੱਲ ਕੱਢੋ। ਤੇ ਅਸੀਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਆਪਣਾ ਮੈਨੂੰ ਲਿਖ ਕੇ ਦਿਓ ਜੋ ਤੁਹਾਡੀ ਗ੍ਰੀਵੈਂਸਸ ਹੈਗੀਆਂ, ਮੈਂ ਤੁਹਾਡੀ ਮਤਲਬ ਕਿ I am sitting there, I will be there to help you. I will go to Deputy Medical Commissioner today. ਮੈਂ ਲੈਟਰ ਫਰੇਮ ਕਰ ਲਈ ਹੈ। ਅੱਗੇ ਵੀ ਹੁਣ ਆਪਾਂ ਡਿਪਟੀ ਮੈਡੀਕਲ ਕਮਿਸ਼ਨਰ ਨੂੰ ਰਿਮਾਈਂਡਰ ਦਿੱਤਾ ਹੈ ਕਿ ਬਈ ਇਹਨਾਂ ਦਾ ਇੰਨਾ ਬਕਾਇਆ, ਸਾਨੂੰ ਇਹਦੇ ਬਾਰੇ ਬਜਟ ਅਲੋਟ ਕੀਤਾ ਜਾਏ, ਕਿਉਂਕਿ ਉਹਨਾਂ ਨੇ ਅੱਗੇ ਉਹ ਡਾਇਰੈਕਟਰ ਜੀ ਨੂੰ, ਡਾਇਰੈਕਟਰ ਜਿਹੜੇ ਪੀ ਐਚ ਐਸ ਸੀ ਉਹਨਾਂ ਨੂੰ ਫਾਰਵਰਡ ਕੀਤੀ ਹੈ ਉਹ ਲੈਟਰ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦਾ ਬਕਾਇਆ ਦਿੱਤਾ ਜਾਵੇ ਔਰ ਇਹਨਾਂ ਨੂੰ ਕੁਝ ਐਸਾ ਸਿਸਟਮ ਬਣਾਇਆ ਜਾਵੇ ਕਿ ਇਹਨਾਂ ਨੂੰ ਰੈਗੂਲਰ ਮਤਲਬ ਕਿ ਆਪਣੀ ਤਨਖਾਹ ਮਿਲ ਸਕੇ, ਕਿਉਂਕਿ ਸਿੱਧੀ ਜਿਹੀ ਗੱਲ ਹੈ, ਜੇ ਦੋ ਢਾਈ ਲੱਖ ਰੁਪਏ ਦਾ ਕਮਾਈ ਹੈ ਹਸਪੀਟਲ ਨੂੰ, ਸਾਢੇ ਚਾਰ ਲੱਖ ਰੁਪਏ ਦਾ ਖਰਚਾ ਹੈ, ਉਹ ਕਿਸੇ ਤਰ੍ਹਾਂ ਤੇ ਸਾਨੂੰ ਸੋਲਵ ਕਰਨਾ ਹੀ ਪਏਗਾ ਨਾ ਕਿ ਅਸੀਂ ਇਹ ਮਿਸਮੈਚ ਨੂੰ ਦੂਰ ਕਰ ਸਕੀਏ।
ਬਾਰਾਂ ਮਹੀਨੇ
ਸੋ ਜਦ ਅਸੀਂ ਮਿਸਮੈਚ ਨੂੰ, ਜਿਹੜਾ ਮਿਸਮੈਚ ਹੈ, ਜਿਹੜੀ ਕਮਾਈ ਔਰ ਜਿਹੜਾ ਖਰਚਾ, ਉਹਦਾ ਮਿਸਮੈਚ ਹੈ ਜਿਹੜਾ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਭਰਪੂਰ ਕਰ ਰਹੇ ਹਾਂ ਆਪਣੇ ਉੱਚ ਅਧਿਕਾਰੀਆਂ ਨਾਲ ਮਿਲ ਕੇ।
ਬਾਰਾਂ ਮਹੀਨੇ ਤੋਂ ਜੀ ਜੀ ਬਾਰਾਂ ਮਹੀਨੇ ਤੋਂ ਕਹਿ ਰਹੇ ਕਿ ਸੈਲਰੀ ਨਹੀਂ ਮਿਲੀ।
ਤੁਹਾਨੂੰ ਮੈਂ ਕਹਿ ਰਹੀ ਹਾਂ ਕਿ ਮੇਰੇ ਜੁਆਇਨ ਕਰਨ ਤੋਂ ਪਹਿਲੇ ਦਸ ਮਹੀਨਿਆਂ ਦੀ ਇਹਨਾਂ ਦੀ ਡਿਊ ਸੀ।
ਓਕੇ
ਉਸ ਤੋਂ ਬਾਅਦ ਮੈਂ ਇਹਨਾਂ ਦੀ ਇੱਕ ਤਨਖਾਹ ਰਿਲੀਜ਼ ਕੀਤੀ। ਮੈਨੂੰ ਜੁਆਇਨ ਕੀਤੇ ਦੋ ਤਿੰਨ ਮਹੀਨੇ ਹੀ ਹੋਏ ਆ ਹਾਲੇ। ਇੱਕ ਤਨਖਾਹ ਮੈਂ ਰਿਲੀਜ਼ ਕੀਤੀ ਹੈ ਇਹਨਾਂ ਦੀ, ਜਿਹੜੀ ਇੱਕ ਲੱਖ ਤਰਤਾਲੀ ਹਜ਼ਾਰ ਇਹਨਾਂ ਦਾ ਟੋਟਲ ਬਿੱਲ ਹੈ ਇੱਕ ਮਹੀਨੇ ਦਾ, ਉਹ ਮੈਂ ਰਿਲੀਜ਼ ਕੀਤੀ ਹੈ। ਤੇ ਬਾਕੀ
ਮੈਡਮ, ਇੱਕ ਹੋਰ ਦੋਸ਼ ਲਾ ਰਹੇ ਸੀ ਕਿ ਜਿਹੜਾ ਠੇਕੇਦਾਰ ਆ, ਬਿਆਸੀ ਸੌ ਰੁਪਇਆ ਸੈਲਰੀ ਉਹਦੇ ਵੱਲੋਂ ਦਿੱਤੀ ਜਾਂਦੀ ਆ ਔਰ ਬਾਈ ਸੌ ਰੁਪਇਆ ਉਹਦੇ ਕੋਲੋਂ ਲੈ ਲਿੱਤਾ ਜਾਂਦਾ ਵਾਪਸ ਉਹਨਾਂ ਕੋਲੋਂ।
ਦੇਖੋ, ਇਹ ਜਿਹੜਾ ਕੰਟਰੈਕਟ ਹੋਇਆ, ਮੈਂ ਤੁਹਾਨੂੰ ਕਹਿ ਰਹੀ ਹਾਂ ਮੇਰੇ ਤੋਂ ਪਹਿਲੇ ਦਾ ਹੋਇਆ, this is not during my time.
ਜੀ ਜੀ Madam, ਥੋੜ੍ਹਾ ਦੱਸੋ ਕਿ ਕਿੰਨੇ ਦਾ ਸੀ ਇਹ ਕੰਟਰੈਕਟ?
ਇਹ ਇਹਦੀਆਂ ਡਿਟੇਲਸ ਫਿਲਹਾਲ ਮੇਰੇ ਕੋਲ ਨਹੀਂ ਹੈ, ਫਾਈਲ ਚੋਂ ਨਿਕਲਵਾਉਣੀਆਂ ਪੈਣਗੀਆਂ because this was not done during my time. ਹਾਂ, ਇਹਦੀ ਐਕਸਪਾਇਰੀ ਜਦੋਂ ਹੋਏਗੀ, ਉਹ ਸਾਲ ਦਾ ਹੁੰਦਾ ਤੇ ਨੈਚੁਰਲੀ ਜਦੋਂ ਰੀਨਿਊ ਹੋਏਗਾ ਫਿਰ ਅਸੀਂ ਫਿਰ ਦੇਖਾਂਗੇ ਕਿ ਕੀ ਇਹਨਾਂ ਦੀ ਪ੍ਰੋਬਲਮਸ ਹੈ।
ਜੀ ਜੀ
ਇਹਨਾਂ ਨੇ ਮੈਨੂੰ ਥੋੜ੍ਹੀਆਂ ਗ੍ਰੀਵੈਂਸਸ ਦਿੱਤੀਆਂ, ਇਹਨਾਂ ਨੂੰ ਮੈਂ ਕਿਹਾ ਤੁਸੀਂ ਲਿਖ ਕੇ ਦਿਓ ਜੋ ਵੀ ਤੁਹਾਨੂੰ ਪ੍ਰੋਬਲਮ ਹੈ। ਆਪਾਂ ਡੀਐਮਸੀ ਮੈਡਮ ਨੂੰ ਵੀ ਮਿਲਦੇ ਹਾਂ, ਅੱਜ ਮੈਂ ਜਾਣਾ ਹੈ ਉਹਨਾਂ ਨੂੰ ਮਿਲਣ ਐਸੀ ਸਿਲਸਿਲੇ ਵਿੱਚ। ਬਾਕੀ ਉਹਨਾਂ ਨੂੰ ਅਸੀਂ ਪਹਿਲੇ ਵੀ ਲੈਟਰ ਦੇ ਚੁੱਕੇ ਹਾਂ ਤੇ ਬਾਕੀ ਅਸੀਂ ਠੇਕੇਦਾਰ ਨੂੰ ਵੀ ਕਿਹਾ ਕਿ ਬਈ ਬਹੁਤ ਜ਼ਿਆਦਾ ਮਤਲਬ ਸਾਡੇ ਤੇ ਜਿਹੜੀ ਸਾਢੇ ਚਾਰ ਲੱਖ ਦੀ ਤਨਖਾਹ ਹੈਗੀ ਹੈ, ਉਹਦਾ ਜਿਹੜਾ ਢਾਈ ਲੱਖ ਦੇ ਕਰੀਬ ਜਿਹੜੀ ਆਪਣੀ ਯੂਜ਼ਰ ਚਾਰਜਿਸ ਦੀ ਕਲੈਕਸ਼ਨ ਹੈ, ਉਹ ਮਿਸਮੈਚ ਤੇ ਹੈ ਹੀ ਆ। ਹੁਣ ਆਪਾਂ ਉੱਚ ਅਧਿਕਾਰੀਆਂ ਤੋਂ ਇਹਦੇ ਪ੍ਰਤੀ ਦਿਸ਼ਾ ਨਿਰਦੇਸ਼ ਲਵਾਂਗੇ।
ਮੈਡਮ, ਜੇਕਰ ਠੇਕੇਦਾਰ ਦੀ ਕੋਈ ਗਲਤੀ ਪਾਈ ਜਾਂਦੀ ਹੈ, ਉਸ ਖਿਲਾਫ ਤੁਹਾਡੇ ਵੱਲੋਂ ਵਿਭਾਗੀ ਕਾਰਵਾਈ ਕੀਤੀ ਜਾਵੇਗੀ, ਲਿਖਤੀ ਰੂਪ ਦੇ ਵਿੱਚ ਉਸ ਖਿਲਾਫ ਭੇਜਿਆ ਜਾਵੇਗਾ?
ਹਾਂਜੀ, ਜ਼ਰੂਰ ਹੈ ਤੇ ਹੋਈ ਨਹੀਂ ਜੇ ਮੈਨੂੰ ਲੈਟਰ ਲਿਖ ਕੇ ਦੇਣਗੇ। ਦੇਖੋ, ਇਹ ਜਿਹੜੀ ਕਹਿ ਲਓ ਜਿਹੜੀ ਪਾਰਟੀ ਜਿਹੜੀ ਦੁਖੀ ਹੈ ਜਾਂ ਜਿਹੜੀ ਜਿਹੜੀ ਪਾਰਟੀ ਹਰਟ ਪਾਰਟੀ ਹੈ, ਜਿਹਨੂੰ ਅਸੀਂ ਆਪਾਂ ਅੰਗਰੇਜ਼ੀ 'ਚ ਹਰਟ ਪਾਰਟੀ ਕਹਿੰਦੇ ਹਾਂ, ਉਹ ਮੈਨੂੰ ਦਰਖਾਸਤ ਲਿਖਿਤ ਰੂਪ 'ਚ ਦੇਵਾਂਗੇ ਤੇ ਅਸੀਂ ਜ਼ਰੂਰ ਮੈਟਰ ਅਪ ਅਪਟੇਕ ਕਰਾਂਗੇ, ਕਿਉਂ ਨਹੀਂ ਕਰਾਂਗੇ। ਇਹ ਨਾ ਥੋੜ੍ਹੀ ਪ੍ਰੋਬਲਮ ਸਾਰੇ ਆਲਮੋਸਟ ਆਲਮੋਸਟ ਸਾਰੇ ਪੰਜਾਬ 'ਚ ਹੀ ਚੱਲ ਰਹੀ ਹੈ ਕਿ ਜਿਹੜੇ ਯੂਜ਼ਰਸ ਚਾਰਜਿਸ, ਜਿਹੜੀ ਹਸਪੀਟਲ ਦੀ ਇਨਕਮ ਹੁੰਦੀ ਹੈ, ਜਿਵੇਂ ਹਸਪੀਟਲ ਦੀ ਇਨਕਮ ਹੁੰਦੀ ਹੈ, ਕੋਈ ਐਕਸਰੇ ਹੋ ਗਿਆ, ਉਹਦੇ ਮਿਨੀਮਲ ਚਾਰਜਿਸ ਸਰਕਾਰ ਨੇ ਰੱਖੇ ਹੋਏ ਹੈ, ਕੋਈ ਛੋਟਾ ਮੋਟਾ ਅਲਟਰਾਸਾਊਂਡ ਹੋ ਗਿਆ, ਉਹਦੇ ਸਰਕਾਰ ਨੇ ਸੌ ਦੋ ਸੌ ਰੁਪਇਆ ਮਿਨੀਮਲ ਚਾਰਜਿਸ ਰੱਖੇ ਹੋਏ ਹੈ, ਜਾਂ ਜਿਵੇਂ ਕੋਈ ਕੋਈ ਹੋਰ ਜਿਹੜਾ ਛੋਟੇ ਮੋਟੇ ਜਿਵੇਂ ਕੋਈ ਮਾਈਨਰ ਸਰਜਰੀ ਹੈ, ਉਹਦੇ ਇੱਕ ਸੌ ਪੰਜਾਹ ਰੁਪਏ ਰੱਖੇ ਹੋਏ ਹੈ। ਇਹ ਛੋਟੀ ਮੋਟੀ ਚੀਜ਼ਾਂ ਤੋਂ ਹੀ ਸਰਕਾਰ ਨੂੰ, ਹਸਪੀਟਲ ਨੂੰ ਥੋੜ੍ਹੀ ਕੁ ਇਨਕਮ ਹੁੰਦੀ ਹੈ ਔਰ ਉਹ ਇਨਕਮ ਨੂੰ ਅਸੀਂ ਬੋਲਦੇ ਹਾਂ ਯੂਜ਼ਰ ਚਾਰਜਿਸ। ਕਿਉਂਕਿ ਹੁਣ ਸਰਕਾਰ ਨੇ ਟੈਸਟ ਵੀ ਫ੍ਰੀ ਕਰਤੇ ਹੈ, ਜੋ ਕਿ ਅੱਛਾ ਹੈ, ਲੋਕਾਂ ਨੂੰ ਮਤਲਬ ਕਿ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ, ਬਟ ਉਹਦਾ ਇਹ ਹੋ ਗਿਆ ਉਹਦੇ ਨਾਲ ਕਿ ਜਿਹੜੇ ਉਹਦਾ ਰਿਜ਼ਲਟ ਇਹ ਹੋ ਗਿਆ ਕਿ ਜਿਹੜੇ ਹਸਪੀਟਲ ਦੀ ਕਮਾਈ, ਜਿਹਨੂੰ ਅਸੀਂ ਯੂਜ਼ਰਸ ਚਾਰਜਿਸ ਬੋਲਦੇ ਹਾਂ, ਉਹ ਸਾਰੇ ਹਸਪੀਟਲਾਂ ਆਲ ਓਵਰ ਪੰਜਾਬ ਹੀ ਘੱਟ ਗਈ ਹੈ। ਉਹਦੇ ਵਿੱਚ ਅਜਨਾਲੇ ਵਿੱਚ ਸਾਡੇ ਕੋਲੋਂ ਜਿਹੜੀ ਮੰਥਲੀ ਕਲੈਕਸ਼ਨ ਹੈ, ਦੋ ਤੋਂ ਲੈ ਕੇ ਢਾਈ ਲੱਖ ਰੁਪਇਆ ਹੈਗੀ ਹੈ ਤੇ ਸਾਡੇ ਉੱਤੇ ਜਿਹੜੇ ਤਨਖਾਹਾਂ ਦੇ ਬਿੱਲ ਹੈਗੇ ਆ, ਉਹ ਇੱਕ ਲੱਖ ਸੱਤਰ ਅਸੀਂ ਕੁਛ ਵਾਰਡ ਬॉयਜ਼ ਨੂੰ ਦਿੰਦੇ ਹਾਂ। ਇਹ ਕੰਟਰੈਕਟਸ ਉੱਪਰੋਂ ਹੋਏ ਹੁੰਦੇ ਆ, ਮਤਲਬ ਇਹ ਕੰਟਰੈਕਟ ਉੱਪਰੋਂ ਸਾਡੇ ਡਾਇਰੈਕਟਰ ਸਾਹਿਬ ਦੇ ਤੇ ਮਤਲਬ ਕਿ ਕੁਛ ਲੋਕਲ ਲੈਵਲ ਤੋਂ ਡਾਕਟਰ ਸਾਹਿਬ, ਡਾਇਰੈਕਟਰ ਸਾਹਿਬ ਦੀ ਮਨਜ਼ੂਰੀ ਲੈ ਕੇ ਇਸ ਤਰ੍ਹਾਂ ਹੋਏ ਹੁੰਦੇ ਆ। ਜੋ ਜੋ ਵੀ ਇਹ ਕੰਟਰੈਕਟਸ ਮੇਰੇ ਤੋਂ ਪਹਿਲੇ ਦੇ ਹੋਏ ਹੋਏ ਆ, ਹਾਲੇ ਮੈਨੂੰ ਇਹਨਾਂ ਦੀ ਡਿਟੇਲ ਨਹੀਂ ਪਤਾ, ਪਰ ਮੇਰੇ ਕੋਲੋਂ ਬਿੱਲ ਆਉਂਦੇ ਆ ਇਹਨਾਂ ਦੇ।
ਮੈਡਮ, ਉਹਨਾਂ ਦਾ ਆਰੋਪ ਉਹਨਾਂ ਦਾ ਆਰੋਪ ਇਹ ਹੈ ਕਿ ਸਾਨੂੰ ਬਾਰਾਂ ਮਹੀਨੇ ਹੋ ਗਏ, ਸੈਲਰੀ ਨਹੀਂ ਮਿਲੀ ਤੱਕ।
ਹਾਂਜੀ, ਮੈਂ ਉਹਦਾ ਤੁਹਾਨੂੰ ਦੱਸਦੀ ਹਾਂ ਕਿ ਉਸ ਤੋਂ 'ਚ ਹੋਇਆ ਕਿ ਮਾਰਚ, ਮੈਂ ਅਪ੍ਰੈਲ ਨੂੰ ਮਤਲਬ ਕਿ ਮੇਰੇ ਕੋਲ ਚਾਰਜਿਸ ਆਏ ਹੈ। ਉਸ ਤੋਂ ਪਹਿਲੇ ਇਹਨਾਂ ਦੀ ਕੋਈ ਦਸ ਕੁ ਮਹੀਨਿਆਂ ਦੀ ਤਨਖਾਹ ਜਿਹੜੀ ਸੀ ਉਹ ਡਿਊ ਸੀ ਸਫਾਈ ਕਰਮਚਾਰੀਆਂ ਦੀ, ਤੇ ਉਹਦੇ ਵਿੱਚ ਮੇਰੇ ਖਿਆਲ 'ਚ I don't know ਉਹਦਾ ਕੀ ਕਾਰਨ ਸੀ, ਮੇਬੀ ਇਹ ਸੀ ਕਿ ਨਵੀਆਂ ਡਾਇਰੈਕਸ਼ਨਸ ਆਈਆਂ ਸੀ ਕਿ ਯੂਜ਼ਰ ਚਾਰਜਿਸ ਸਾਰੇ ਉੱਪਰ ਜਮ੍ਹਾਂ ਕਰਾਏ ਜਾਣ, ਉਸ ਕਾਰਨ ਮੈਨੂੰ I don't know ਕੀ ਕਾਰਨ ਸੀ, ਪਰ ਉਹ ਇੱਕ ਸੌ ਇਹਨਾਂ ਦੀ ਕੋਈ ਦਸ ਕੁ ਮਹੀਨੇ ਦੀ ਤਨਖਾਹ ਡਿਊ ਸੀ। ਉਸ ਤੋਂ ਬਾਅਦ ਫਿਰ ਆ ਕੇ ਮੈਂ ਮਈ ਵਿੱਚ ਇਹਨਾਂ ਦੀ ਇੱਕ ਤਨਖਾਹ ਰਿਲੀਜ਼ ਕੀਤੀ। ਪਰ ਉਹੀ ਗੱਲ ਹੈ ਕਿ ਹਸਪੀਟਲ ਦਾ ਉਹ ਕਹਿੰਦੇ ਨਾ ਆਮਦੀ ਆਮਦਨੀ ਅਠੰਨੀ ਖਰਚਾ ਰੁਪਇਆ ਵਾਲਾ ਹਿਸਾਬ ਹੈ। ਜਿਹੜਾ ਇਹਨਾਂ ਦਾ ਪਰ ਮੰਥ ਦਾ ਸਾਨੂੰ ਬਜਟ ਜਿਹੜਾ ਬਿੱਲ ਆਉਂਦਾ, ਬਜਟ ਤਾਂ ਅਸੀਂ ਯੂਜ਼ਰ ਚਾਰਜਿਸ 'ਚੋਂ ਨਿਕਾਲਣਾ ਹੁੰਦਾ, ਇੱਕ ਲੱਖ ਤਰਤਾਲੀ ਹਜ਼ਾਰ ਹੈ,
ਮੈਂ ਕਿੰਨੇ ਪਰਸਨ ਨੇ?
ਅੱਠ ਪਰਸੈਂਟ ਹੈ।
ਇਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਠੇਕੇਦਾਰ ਜਿਹੜਾ ਉਹ ਛੇ ਹਜ਼ਾਰ ਦੇ ਕਰੀਬ ਸੈਲਰੀ ਦਿੰਦਾ।
ਇਹ ਤੇ ਇਹਨਾਂ ਨੂੰ ਹੀ ਪਤਾ ਹੋਏਗਾ, ਕਿਉਂਕਿ ਠੇਕੇਦਾਰ ਡਾਇਰੈਕਟਲੀ ਇਹਨਾਂ ਨੂੰ ਹੀ ਪੈਸੇ ਦਿੰਦਾ। ਉਹ 'ਚ ਸਾਡਾ ਅਸੀਂ ਠੇਕੇਦਾਰ ਨੂੰ ਹੀ ਦੇਣੇ ਹੁੰਦੇ ਆ, ਅਸੀਂ ਇਹਨਾਂ ਨੂੰ ਡਾਇਰੈਕਟ ਨਹੀਂ ਦੇ ਸਕਦੇ ਕੁਛ ਵੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.